ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਇੱਕ ਗੱਬਣ ਵੈੜ ਹਾਜ਼ਰ ਲਗਭਗ ਤਿਆਰੀ 'ਚ ਤੇ ਇੱਕ ਸੂਈ ਹੋਈ ਬੱਚਾ ਪਿੱਛੇ ਹੈਗਾ ਨਾਲ, ਤੇ ਇਹ ਦੋ ਨਗ ਵੀਰ ਦੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰ ਜੀ ਮੇਰਾ ਕੁਲਦੀਪ ਸਿੰਘ, ਸ਼ਹਿਰ ਬਰਨਾਲਾ ਜੀ, ਗਲੀ ਨੰਬਰ ਰਾਮਗੜ੍ਹ ਰੋਡ, ਗਲੀ ਨੰਬਰ ਇੱਕ ਵੀਰੇ।
ਠੀਕ ਆ, ਮੋਬਾਈਲ ਨੰਬਰ ਆਪਣਾ ਜੀ?
ਉਨਾਸੀ ਜ਼ੀਰੋ ਸਤਾਰਾਂ ਇਕਾਨਵੇਂ ਛੇ ਸੌ ਪੰਜਾਹ ਜੀ।
ਉਨਾਸੀ ਜ਼ੀਰੋ ਸਤਾਰਾਂ ਇਕਾਨਵੇਂ ਛੇ ਸੌ ਪੰਜਾਹ।
ਇਕਾਨਵੇਂ ਛੇ ਸੌ ਪੰਜਾਹ ਜੀ। ਹਾਂਜੀ।
ਤੇ ਜਿਹੜੇ ਆਪਾਂ ਵੱਛੀ ਦੇਖੀ ਨੇ ਪਲੂਣ, ਪਹਿਲਾ ਸੂਆ ਸੂੰਦੀ ਹੈ?
ਹਾਂਜੀ।
ਤੇ ਕਿਆ ਇੱਕ ਦਿਨ ਬਾਕੀ ਪਿਆ ਸੂਣ 'ਚ?
ਬਾਈ ਜੀ ਇਹਦੇ ਦੋ ਤੋਂ ਤਿੰਨ ਦਿਨ ਬਾਕੀ ਪਏ ਨੇ ਜੀ।
ਦੋ ਤਿੰਨ ਦਿਨ ਇਹਦੇ ਸੂਣ 'ਚ ਬਾਕੀ ਪਏ ਆ, ਤੇ ਅੰਦਾਜ਼ਾ ਇਹ ਲਾ ਸਕੇ ਆਪਾਂ ਲੇਵਾ ਵਗੈਰਾ ਬਹੁਤ ਚੰਗਾ, ਬਾਕੀ ਥਣ ਥੋੜੇ ਸਾਫ ਸੁਥਰੀ ਹੈ ਨਾ।
ਹਾਂਜੀ ਹਾਂਜੀ ਵੀਰ ਜੀ।
ਕਿੰਨਾ ਕੁ ਦੁੱਧ ਪਾ ਦੂਗੀ ਤਜਰਬੇ ਹਿਸਾਬ ਨਾਲ?
ਬਾਈ ਜੀ ਲੇਬਰ ਦੇ ਹਿਸਾਬ ਨਾਲ ਤਾਂ ਵੀਹ ਕਿਲੋ ਬਾਈ ਕਿਲੋ ਦਾ ਅੰਦਾਜ਼ਾ, ਆਪਾਂ ਅਠਾਰਾਂ ਕਿਲੋ ਦਾ ਵੱਟ ਤੇ ਪੈ ਵੀਰੇ।
ਵੀ ਅਠਾਰਾਂ ਕਿਲੋ ਆਰਾਮ ਨਾਲ ਦੁੱਧ ਪਾ ਦੂਗੀ ਹਨਾ?
ਵੀਰੇ ਖੁੱਲਾ ਦੋ।
ਤੇ ਗੂੰਦ ਮਾਰ ਦੇ ਚੀਪਾ ਵਗੈਰਾ ਓਕੇ ਆ?
ਮੈਂ ਕਿਹਾ ਵੀਰੇ ਬਣਾ ਓਕੇ, ਚਮਾ ਨਿਚੋੜ ਕੇ ਬੰਦਾ ਲਈ ਆ ਸੀ ਵੀਰ ਜੀ ਲੈਤੀ ਹੈ।
ਆਪਣੀ ਘਰ ਦੀ ਆ ਲੈਂਦੀ ਵੀ ਆ? ਠੀਕ ਹੈ, ਲੈਤੀ ਵੀ ਆ।
ਹਾਂਜੀ।
ਤੇ ਮੁੱਲ ਵਗੈਰਾ ਫਿਰ ਇਹਦਾ ਕੀ ਰੱਖਿਆ ਆਪਾਂ?
ਮੁੱਲ ਵੀਰ ਜੀ ਇਹਦਾ ਫੋਨ ਤੇ ਕਰਾਂਗੇ, ਜਾਇਜ਼ ਹੋ ਵੀਰ ਜੀ ਜਮਾ।
ਜਾਇਜ਼ ਹੋ ਜਾਵਾਂ ਤੋਰ ਦੀ ਬਾਹਰ ਨੂੰ ਉਹਨੂੰ। ਸੋ ਵੀਰੋ ਪਲੂਣ ਪਹਿਲਾ ਸੂਆ ਸੂੰਦੀ ਪਈ ਆ, ਦੰਦ ਵੀਰਾਂ ਨੇ ਹਜੇ ਦੇਖੇ ਨਹੀਂ, ਇਧਰ ਨੂੰ ਉਹਦੀ ਖੁੱਲੇ ਥਾਂ ਨੂੰ। ਤੇ ਬਾਕੀ ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਤੇ ਬਾਕੀ ਥਣ ਦੇਖੋ ਕਿਆ ਬਾਤ ਆ, ਬਿਲਕੁਲ ਮੱਝਾਂ ਵਰਗਾ ਥਣ ਲੱਗਿਆ ਵਾ। ਤੇ ਬੱਚੀ ਦਾ ਪਲਾਈਆਂ ਪਲੂਈਆਂ ਦੇਖੋ, ਪੂਰੀ ਸਾਫ ਸੁਥਰੀ ਸਾਹੀਵਾਲ ਚ ਆ ਗਈ ਬੈੜ, ਤੇ ਪਹਿਲਾ ਸੂਆ ਪਲੂਣ ਸੂੰਦੀ ਆ। ਤੇ ਲੇਵਾ ਦੇਖੋ ਪਿੱਛੋਂ ਕਿਆ ਬਾਤ ਆ, ਪੂਰਾ ਸੋਹਣਾ ਸਾਫ ਸੁਥਰਾ ਲੇਵਾ, ਚੰਗੇ ਲੇਵੇ ਦੀ ਆ। ਤੇ ਬਾਕੀ ਥਣ ਦੇਖੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਵੀਰ ਦੱਸਦਾ ਹੈਗਾ ਕਿ ਵੀਹ ਕਿਲੋ, ਪਰ ਅਠਾਰਾਂ ਕਿਲੋ ਬੱਚੀ ਨੂੰ ਇਹੋ ਜਿਹੇ ਦੁੱਧ ਪਾਉਣ ਦਾ ਹੱਕ ਬਣਦਾ ਕਿ ਆਰਾਮ ਨਾਲ ਪਾਓ ਹੈ ਨਾ ਅਠਾਰਾਂ ਉੱਨੀ ਅਠਾਰਾਂ, ਪਰ ਅਠਾਰਾਂ ਮੰਨ ਕੇ ਬੇਝੱਕ ਪਰਚੇਸ ਕਰ ਲਿਓ। ਪਰ ਥਣ ਬਹੁਤ ਸੋਹਣਾ ਲੱਗਿਆ, ਮੁੱਠੀ ਵਾਲਾ ਥਣ ਆ, ਲਗਭਗ ਐ ਮੰਨ ਕੇ ਚੱਲੇ ਵੀ ਤਿੰਨ ਤੋਂ ਚਾਰ ਮਿੰਟ ਦਾ ਚੋਣ ਲੱਗਣਾ ਇਹਨੇ ਬੱਚੀ ਥੱਲੇ, ਤੇ ਦਿਨ ਮੰਨ ਕੇ ਚੱਲੇ ਵੀ ਦੋ ਦਿਨ ਕੱਢੂ ਹਨਾ।
ਹਾਂਜੀ ਹਾਂ।
ਠੀਕ ਹੈ। ਅੱਗੇ ਦੂਜੇ ਨੰਬਰ ਜਿਹੜੇ ਆਪਾਂ ਸੂਈ ਵੀ ਬੱਚੀ ਦੇਖੀ ਜਾਂਦੇ, ਉਹ ਕਿਵੇਂ ਸੂਆ ਸੂਈ ਹੈ ਜੀ?
ਬਾਈ ਜੀ ਇਹ ਵੀ ਪਹਿਲਾਂ ਸੂਆ ਸੂਈ ਹੈ।
ਠੀਕ ਹੈ, ਕੈ ਦਿਨ ਹੋ ਗਏ ਇਹਨੂੰ ਸੂਈ ਨੂੰ ਅੱਜ?
ਇਹਨੂੰ ਬਾਈ ਜੀ ਅੱਜ ਤੀਜਾ ਦਿਨ ਨਾਲੋਂ ਨਾਲ ਆ, ਬੱਸੀ ਮਗਰ ਵੀਰੇ, ਇਹ ਸਿਰੇ ਦੇ ਮਗਰ ਬਸ।
ਪਿੱਛੇ ਇਹਦੀ ਹੈਗੀ ਐਰ ਸ਼ਹਿਰ ਦੀ ਬੱਚੀ ਨਾੜੂਆ ਨਾਲ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਤੇ ਇਹਨੂੰ ਬੱਚੀ ਨੂੰ ਕੈ ਦਿਨ ਹੋ ਗਏ ਸੂਈ ਨੂੰ ਅੱਜ?
ਬਾਈ ਜੀ ਇਹਨੂੰ ਤੀਜਾ ਦਿਨ ਆ ਸੂਈ ਨੂੰ, ਪਹਿਲੇ ਸੂਈ ਸੂਈ ਆ ਵੀਰ ਜੀ।
ਤੀਜਾ ਸੂਆ ਪਲੂਣ ਸੂਈ ਹੈ ਨਾ। ਠੀਕ ਹੈ, ਕਿੰਨਾ ਕੁ ਬੋਲਾ ਹਾਜ਼ਰ ਆ ਥੱਲੇ?
ਬਾਈ ਜੀ ਦੁੱਧ ਬੋਲੀ ਇਸ ਟਾਈਮ ਬਾਰਾਂ ਕਿਲੋ ਆ, ਦਸ ਕਿਲੋ ਬਾਈ ਜੀ ਕੰਡੇ ਲਾ ਕੇ ਲੈ ਜਾ।
ਠੀਕ ਹੈ, ਦਸ ਤੋਂ ਬਾਹਰ ਨਿਬੜੂ ਜਾਵਾਂ।
ਨਿਪੜੂ ਵੀਰ ਜੀ, ਲੀਟਰ ਲਾ ਕੇ ਦੇਵਾਂਗੇ।
ਤੀਜਾ ਚੌਥਾ ਦਿਨ ਹੋ ਗਿਆ ਸੂਈ ਨੂੰ ਹਨਾ।
ਤੀਜਾ ਦਿਨ ਆ ਬਾਈ ਜੀ ਅੱਜ।
ਜੇਰ ਵਗੈਰਾ ਓਕੇ ਆ?
ਬਾਈ ਜੀ ਡਨ ਓਕੇ।
ਆਪਣੇ ਘਰੇ ਸੂਈ ਆ?
ਬਾਈ ਜੀ ਆਪਣੇ ਘਰੇ ਸੂਈ ਆ ਪੁੱਤ।
ਸੋ ਘਰੇ ਸੂਈ ਆ ਵੀਰ ਦੇ। ਤੇ ਬਾਕੀ ਥਣ ਤੁਹਾਨੂੰ ਦੇਖੋ ਬਹੁਤ ਸੋਹਣਾ ਮੋਟਾ, ਬੱਚੀ ਇਹਦੇ ਮਗਰ ਹੈਰ ਸੀਗੀ ਐਰ ਸ਼ਹਿਰ ਦੀ ਹਨਾ।
ਮਗਰ ਬੱਸੀ ਵੀਰ ਜੀ ਐ ਸਾਈਡ ਹੈ ਜੀ ਇਹਦੇ। ਹਾਂਜੀ
ਤੋਰੀ ਕਰਾ ਬਾਹਰ ਨੂੰ ਉਹਨੂੰ। ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ ਸੂਈ ਸਵਾਈ ਬੱਚੀ ਦੇਖਦੇ ਪਏ ਆ, ਜਰਸੀ ਚ ਆ ਗਈ, ਕ੍ਰਾਸ ਪੁਆਇੰਟ ਪੈਂਦਾ। ਤੇ ਬਾਕੀ ਥਣ ਤੁਹਾਨੂੰ ਦੇਖੋ, ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ, ਤੇ ਜਿੰਦ ਜਾਨ ਰਾਜੀ ਪਲੀ ਪੁਲੀ ਵੀ ਹੈਗੀ ਆ ਖੈਰ। ਤੇ ਦਸ ਕਿਲੋ ਤੋਂ ਬਾਹਰ ਬਾਹਰ ਬੋਲਾ ਹਾਜ਼ਰ ਆ, ਤੀਜਾ ਦਿਨ ਸੂਈ ਨਾ ਸੀ, ਦੇਖੋ ਮੈਲਾ ਵਗੈਰਾ ਨਾਲ ਲੱਗਿਆ।
ਬਾਈ ਜੀ ਚਵਾਈ ਇਹਦੀ ਇਹੋ ਜਿਹੀ ਲੱਗੀ ਆ, ਇੱਕ ਮਿੰਟ ਚ ਧਾਰ ਚੋ ਕੇ ਬੰਦਾ ਖੜਾ ਹੋ ਜਾਊਗਾ।
ਚਲੋ ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਹਾਂ ਹਨਾ।
ਧਾਰਾ ਮਾਰ ਕੇ ਦਿਖਾਉਣਾ ਵੀਰ
ਸੋ ਵੀਰੋ, ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਪੂਰਾ ਸਾਫ ਸੁਥਰਾ ਮੋਟਾ ਮੋਟਾ ਇਹਦੇ ਚੋਣ ਲੱਗਿਆ ਵਾ। ਤੇ ਅੱਜ ਤੀਜਾ ਕੁ ਦਿਨ ਹੀ ਆ ਸੂਈ ਨੂੰ ਜਮਾ, ਹੁਣ ਸ਼ਾਮ ਦੀ ਚਵਾਈ ਇਹਦੀ ਹੋਣੀ ਆ। ਸੋ ਦੇਖੋ, ਚੋਣ ਬਹੁਤ ਸੋਹਣਾ ਲੱਗਿਆ ਵਾ ਤੇ ਬਾਕੀ ਦੁੱਧ ਵੀ ਵੀਰੇ ਚਿੱਟਾ ਚਿੱਟਾ ਜਮਾ, ਹਨਾ?
ਜਮਾ ਬਾਈ ਜੀ, ਚਿੱਟਾ ਹੱਥ ਤੇ ਪਾ ਕੇ ਦਿਖਾ ਸਕਦੇ ਆਪਾਂ।
ਸੋ ਦੇਖੋ, ਦੁੱਧ ਜਮਾ ਘਰੇ ਪੀਣ ਵਾਲਾ ਦੁੱਧ ਵਧੀਆ। ਇਹਦਾ ਭਾਅ ਕੀ ਰੱਖਿਆ ਆਪਾਂ?
ਬਾਈ ਜੀ, ਮੁੱਲ ਇਹਦਾ ਵੀ ਫੋਨ ਤੇ ਹੋਊਗਾ।
ਤੇ ਨੰਬਰ ਬੋਲ ਜੀ ਆਪਣਾ।
ਬਾਈ ਜੀ, ਉਨਾਸੀ ਜ਼ੀਰੋ ਸਤਾਰਾਂ ਇਕਾਨਵੇਂ ਛੇ ਸੌ ਪੰਜਾਹ ਵੀਰੇ। ਦੂਸਰਾ ਨੰਬਰ ਹੈਗਾ ਇਕਿਆਸੀ ਚਾਰ ਸੌ ਪੈਂਹਠ ਨੱਬੇ ਦੋ ਸੌ ਸੈਂਤੀ।
ਤੇ ਰੇਟ ਵਾਜਬ ਜਿਹੜਾ ਆ ਕੇ ਦੇ ਕੇ ਤੋਰਾਂਗੇ।
ਦੇ ਕੇ ਤੋਰਾਂ ਵੀਰ ਜੀ, ਮਾਨਤਾ ਕਰਕੇ ਤੋਰਾਂ ਗੱਲ।
ਸੋ ਖਾਸ ਬਰਨਾਲਾ ਸ਼ਹਿਰ ਤੋਂ ਵੀਡੀਓ ਕਵਰ ਕੀਤੀ, ਇੱਕ ਸੂਈ ਵੀ ਤੇ ਇੱਕ ਗੱਭਣ।
ਹਾਂਜੀ।
ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਖੋਲੀ ਕਰੀ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।